Panj Pani news ਦੇ ਨਾਲ ਅੱਜ ਆਪਾਂ ਪਹੁੰਚੇ ਹਾਂ ਪਿੰਡ ਮਿੱਡਾ ਦੇ ਵਿੱਚ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਲੰਬੀ ਹਲਕੇ ਦਾ ਪਿੰਡ ਹੈ। ਤੇ ਇੱਥੇ ਅੱਜ ਆਪਾਂ ਪਹੁੰਚੇ ਹਾਂ ਵੀ ਡਰੇਨਾਂ ਦੀ ਸਫ਼ਾਈ ਵੇਖਣ ਲਈ, ਵੀ ਡਰੇਨਾਂ ਦੀ ਸਫ਼ਾਈ ਹੋਈ ਹੈ ਜਾਂ ਨਹੀਂ ਹੋਈ ਜਾਂ ਕਿੰਨੀ ਕੁ ਹੋਈ ਹੈ। ਤੇ ਇਹ ਪਿੰਡ ਜਿਹੜਾ ਮਿੱਡਾ ਪਿੰਡ ਆ, ਹਰ ਕੇ ਵਾਰੀ ਡੁੱਬ ਜਾਂਦਾ ਹੈ। ਤੇ ਇੱਥੋਂ ਦੇ ਜਿਹੜੇ ਉੱਘੇ ਆਗੂ ਸਮਾਜ ਸੇਵੀ ਬੰਦੇ ਆ, ਇਹ ਆਪਣੇ ਨਾਲ ਹੈ। ਮੇਰੀ ਮੁਰਾਦ ਆ ਕਾਰਜ ਸਿੰਘ ਮਿੱਡਾ ਤੋਂ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਇਹ ਜਿਹੜਾ ਤੁਹਾਡੀ ਡਰੇਨਾਂ ਦੇ ਇੱਥੇ ਬਣੀਆਂ ਵੀ ਹੈ ਤੇ ਆਹ ਵੀ ਡਰੇਨ ਬਣੀ ਹੈ, ਉਧਰ ਵੀ ਡਰੇਨ ਫਾਜ਼ਿਲਕਾ ਰੋਡ ਤੇ ਬਣੀ ਹੈ, ਤੇ ਫਿਰ ਵੀ ਜਿਹੜਾ ਪਿੰਡ ਤੁਹਾਡਾ ਹਰੇਕ ਵਾਰੀ ਨੁਕਸਾਨ ਹੁੰਦਾ ਹੈ, ਡੁੱਬਦਾ ਹੈ, ਇਹਦਾ ਕਾਰਨ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕਾਰਜ ਸਿੰਘ ਮਿੱਡਾ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਵਾਈਸ ਪ੍ਰਧਾਨ ਔਰ ਇਸ ਲੰਬੀ ਹਲਕੇ ਦਾ ਇੰਚਾਰਜ ਹਾਂ। ਅੱਜ ਤੁਹਾਨੂੰ ਅਸੀਂ ਇਹ ਕਾਰਨ ਦੱਸਾਂਗੇ। ਵੈਸੇ ਤਾਂ ਪਹਿਲਾਂ ਵੀ ਬੜੀਆਂ ਵੀਡੀਓ ਬਣਾਈਆਂ ਨੇ, ਬੜੀ ਵਾਰੀ ਕਾਰਨ ਦੱਸੇ ਨੇ, ਪਰ ਅੱਜ ਅਸੀਂ ਤੁਹਾਨੂੰ ਸਾਰੇ ਮੇਨ ਮੇਨ ਪੁਆਇੰਟਾਂ ਤੇ ਲੈ ਕੇ ਜਾਵਾਂਗੇ ਕਿ ਕਿਸ ਕਾਰਨ ਜਦੋਂ ਵੀ ਕਿਤੇ ਪਿੱਛੇ ਪਾਣੀ ਜ਼ਿਆਦਾ ਆਉਂਦਾ ਤਾਂ ਇਹ ਪਿੰਡ ਨੂੰ ਡੁੱਬਣ ਦੇ ਕਾਰਨ ਕੀ ਨੇ। ਸਭ ਤੋਂ ਵੱਡਾ ਕਾਰਨ ਤਾਂ ਇੱਥੇ ਸ਼ੁਰੂ ਹੋ ਜਾਂਦਾ। ਆਹ ਜਿਹੜੀ ਤੁਸੀਂ ਵੇਖ ਰਹੇ ਹੋ ਡਰੇਨ, ਇਹ ਬੰਦ ਪਈ ਹੈ। ਇੱਥੋਂ ਦੋ ਕਿੱਲੇ ਪਿੱਛੇ ਜਾ ਕੇ ਇੱਕ ਹੈੱਡ ਬਣਿਆ ਹੈ, ਜਿੱਥੇ ਮੋਟਰਾਂ ਲੱਗੀਆਂ ਨੇ, ਤਾਂ ਨਾਲ ਨਾਲ ਇਹਦੇ ਬਣਿਆ ਇੱਕ ਵੱਡਾ ਖਾਲ ਤੇ ਚਾਰ ਮੋਟਰਾਂ ਨੇ, ਤਿੰਨ ਵੱਡੀਆਂ ਤੇ ਇੱਕ ਛੋਟੀ ਵੀ, ਉਹ ਪਾਣੀ ਚੁੱਕ ਕੇ ਲਿਫਟ ਕਰਕੇ ਇਹ ਪਰਾਂ ਨੂੰ ਲੈ ਕੇ ਜਾ ਕੇ ਵੱਡੇ ਸੇਮ ਨਾਲੇ 'ਚ ਪੈਂਦਾ। ਇਹ ਬਣੀਆਂ ਤਾਂ ਤਾਂ ਸੀ ਵੀ ਜਦੋਂ ਕਿਤੇ ਬਹੁਤ ਜ਼ਿਆਦਾ ਫਲੱਡ ਆ ਜੇ ਤੇ ਜਿਹੜਾ ਪਰਲੇ ਪਾਸੇ ਵੱਡੀ ਡਰੇਨ ਹੈ ਉਹ ਬੈਕ ਮਾਰ ਜਾਂਦੀ ਸੀ ਇਸ ਸੇਮ ਨਾਲੇ ਥਾਣੀ, ਤੇ ਇਸ ਕਾਰਨ ਇੱਥੇ ਜਿਹੜਾ ਬਣਾਤਾ ਸੀ ਸੇਮ ਨਾਲੇ ਦੇ ਉੱਤੇ ਹੈੱਡ ਵੀ ਪਾਣੀ ਚੱਕ ਕੇ ਲਗਾ ਜਾਵੇ। ਪਰ ਜਦੋਂ ਦਾ ਇਹ ਹੈੱਡ ਬਣਿਆ ਤੇ ਖਾਲ ਬਣਿਆ ਤਾਂ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ, ਮਹਿਕਮੇ ਨੇ ਆਹ ਜਿਹੜਾ ਸੇਮ ਨਾਲਾ ਇਹਨੂੰ ਬਿਲਕੁਲ ਤੇ ਇਹਦੀ ਸਫਾਈ ਨਾ ਕਰਨ ਦਾ ਬੀੜਾ ਹੀ ਚੁੱਕ ਲਿਆ ਵੀ ਆਈ ਵਾਰੀ ਠੇਕਾ ਜ਼ਰੂਰ ਹੁੰਦਾ ਇਹਦਾ, ਇੱਥੋਂ ਕਿਲੋ ਡੇਢ ਕਿਲੋਮੀਟਰ ਦਾ ਇਹਦਾ ਏਰੀਆ, ਪਰ ਇਹਨੂੰ ਇਹਦਾ ਇਹਨੂੰ ਸਾਫ਼ ਨਹੀਂ ਕੀਤਾ ਜਾਂਦਾ। ਇਹਦਾ ਤੁਹਾਨੂੰ ਅਸੀਂ ਪਰਲਾ ਪਾਸਾ ਵੀ ਵਿਖਾਵਾਂਗੇ ਕਿ ਕਿਹੜੀ ਸਾਈਡ ਤੋਂ ਇਹ ਜਾ ਕੇ ਅਗਾਂਹ ਵੱਡੇ ਸੇਮ ਨਾਲੇ 'ਚ ਪੈਂਦਾ। ਇਹ ਪਿੰਡ ਦੀ ਆਬਾਦੀ ਦੇ ਨਾਲ ਨਾਲ ਵੀ ਪੌਣਾ ਕੁ ਕਿਲੋਮੀਟਰ ਦਾ ਜਿਹੜਾ ਨਾਲ ਨਾਲ ਜਾਂਦਾ, ਤਾਂ ਮੁਹੱਲੇ ਵਾਲਿਆਂ ਨੇ ਕਿਸੇ ਨੇ ਛਟੀਆਂ ਦੀ ਟਰਾਲੀਆਂ ਲਾਹਤੀਆਂ ਨੇ, ਕਿਸੇ ਨੇ ਵਿੱਚ ਰੂੜੀਆਂ ਲਾਈਆਂ ਨੇ। ਇੱਕ ਸਾਲ ਅਸੀਂ ਬੜੀ ਮਿਹਨਤ ਦੇ ਨਾਲ ਅਗਾਂਹ ਜੇਸੀਬੀ ਚਲਵਾਈ ਸੀ। ਜੇਸੀਬੀ ਨਾ ਚੱਲਣ ਦੇ ਕਾਰਨ ਵੀ ਨੇ ਕੁਛ, ਕਿਉਂਕਿ ਇਹਦੀਆਂ ਦੋਨਾਂ ਸਾਈਡਾਂ ਦੇ ਉੱਤੇ ਬਿਜਲੀ ਦੀਆਂ ਚੌਵੀ ਘੰਟਿਆਂ ਵਾਲੀਆਂ ਗਿਆਰਾਂ ਹਜ਼ਾਰ ਦੀਆਂ ਲਾਈਨਾਂ ਨੇ, ਅਗਲੇ ਪਿੰਡਾਂ ਨੂੰ ਜਿਹੜੀ ਲਾਈਟ ਜਾਂਦੀ ਹੈ। ਇਹ ਖੰਭਿਆਂ ਦੇ ਕਾਰਨ ਜੇਸੀਬੀ ਹੈ ਜਿਹੜੀ ਇਹਦੇ ਉੱਤੇ ਨਹੀਂ ਚੱਲ ਰਹੀ। ਅਸੀਂ ਗੁਜ਼ਾਰਿਸ਼ ਵੀ ਕੀਤੀ ਸੀ ਵੀ ਇਹ ਲਾਈਨ ਹਟਾ ਕੇ ਸਾਈਡ ਤੇ ਕੀਤੀ ਜਾਵੇ ਜਾਂ ਕੋਈ ਛੋਟੀ ਮਸ਼ੀਨ ਚਾਈਨਾ ਵਾਲੀ ਇਹਦੇ ਵਿੱਚ ਚਲਾਈ ਜਾਵੇ।
ਤੇ ਇਸ ਕਰਕੇ ਕਿ ਜਦੋਂ ਕੋਈ ਬਾਈ ਚਾਂਸ ਬਹੁਤ ਵੱਡਾ ਫਲੱਡ ਆਉਂਦਾ, ਜਦੋਂ ਉਧਰੋਂ ਬੈਕ ਮਾਰਦਾ ਉਹ ਸੇਮ ਨਾਲਾ, ਉਦੋਂ ਇੱਥੋਂ ਮੋਟਰਾਂ ਦੇ ਜ਼ਰੀਏ ਪਾਣੀ ਲਿਜਾਇਆ ਜਾਵੇ। ਪਰ ਪਿਛਲੇ ਕਈ ਸਾਲਾਂ ਤੋਂ ਇਸ ਛੋਟੀ ਡਰੇਨ ਦੀ ਸਫਾਈ ਨਾ ਹੋਣ ਕਰਕੇ ਜਦੋਂ ਵੀ ਜਿੰਨਾ ਵੀ ਪਾਣੀ ਆਉਂਦਾ ਹੈ, ਉਹ ਸਾਰਾ ਪਾਣੀ ਮੋਟਰਾਂ ਨਾਲ ਹੀ ਲਿਫਟ ਕਰਕੇ ਲਿਜਾਇਆ ਜਾਂਦਾ ਹੈ। ਜੇ ਇਸ ਸੇਮ ਨਾਲੇ ਦੇ ਜਿਹੜੇ ਉਹ ਮੋਰੇ ਨੇ, ਫੱਟੀਆਂ ਨੇ, ਉਹਨਾਂ ਨੂੰ ਅਗਰ ਕੋਈ ਖੋਲਦਾ ਹੈ ਤਾਂ ਫਿਰ ਆਹ ਪਿੰਡ ਡੁੱਬਦਾ ਹੈ। ਫਿਰ ਇੱਥੇ ਕਈ ਵਾਰੀ ਲੜਾਈ ਹੋਣ ਦੀ ਨੌਬਤ ਵੀ ਆਉਂਦੀ ਹੈ, ਕਿਉਂਕਿ ਪਿਛਲੇ ਬੋਦੀ ਵਾਲੇ ਪਿੰਡ ਤੋਂ ਆਉਂਦੀ ਹੈ, ਉਹ ਆ ਕੇ ਇੱਥੇ ਰੌਲਾ ਪਾਉਂਦੇ ਨੇ ਵੀ ਇਹਨੂੰ ਖੋਲੋ, ਤੇ ਮਿੱਡੇ ਵਾਲੇ ਕਹਿੰਦੇ ਨੇ ਜੇ ਖੋਲਿਆ ਤਾਂ ਅਸੀਂ ਡੁੱਬਦੇ ਹਾਂ, ਕਿਉਂਕਿ ਇਸ ਪਾਸੇ ਢਾਣੀਆਂ ਤੇ ਘਰ ਵੀ ਬਹੁਤ ਨੇ। ਇਸ ਕਰਕੇ ਕਦੇ ਮੋਟਰਾਂ ਸੜ ਗਈਆਂ, ਕਦੇ ਲਾਈਟ ਨਹੀਂ ਆਉਂਦੀ, ਕਦੇ ਕੁਛ। ਵੈਸੇ ਕਾਰਗੁਜ਼ਾਰੀ ਵੀ ਜਿਹੜੀ ਹੈਗੀ ਹੈ ਸਰਕਾਰ ਦੀ ਕੋਈ ਠੀਕ ਨਹੀਂ, ਮੋਟਰਾਂ ਤੇ ਵੀ ਕੋਈ ਪੈਸਾ ਨਹੀਂ ਲਾਉਂਦਾ, ਪੱਖੇ ਖਰਾਬ ਹੋਏ ਪਏ ਨੇ ਇਹਨਾਂ ਦੇ, ਜਿਹੜੀਆਂ ਪਾਈਪਾਂ ਨੇ ਮੋਟਰਾਂ ਦੀਆਂ ਉਹ ਸਾਰੀਆਂ ਬਦਲਣ ਵਾਲੀਆਂ ਨੇ। ਇਸ ਵਕਤ ਮੋਟਰਾਂ ਵੀ ਚੱਲਣ ਦੀ ਸਥਿਤੀ 'ਚ ਨਹੀਂ, ਔਰ ਜੇ ਬਾਈ ਚਾਂਸ ਜ਼ਿਆਦੀ ਬਰਸਾਤ ਆਉਂਦੀ ਹੈ ਤਾਂ ਇਹ ਲੜਾਈ ਦੇ ਕਾਰਨ ਵੀ ਬਣੂਗਾ ਤੇ ਡੁੱਬਣ ਦੇ ਕਾਰਨ ਵੀ ਬਣੂਗਾ, ਕਿਉਂਕਿ ਇਸ ਜਿਹੜੀ ਡਰੇਨ ਹੈ ਜਿਹੜੀ ਪਿੰਡ ਦੇ ਕੋਲ ਦੀ ਜਾਂਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹਦੀ ਖਲਾਈ ਦਾ ਠੇਕਾ ਵੀ ਆਉਂਦਾ, ਇਹਦਾ ਪੈਸਾ ਵੀ ਠੇਕੇਦਾਰ ਲੈਂਦੇ ਨੇ, ਤਾਂ ਇਹਨੂੰ ਕਿਉਂ ਨਹੀਂ ਸਫਾਈ ਕਰਦੇ ਇਹਦੀ? ਭਾਵੇਂ ਇਹਦੇ ਵਿੱਚ ਜੇਸੀਬੀ ਚਲਾਉਣ, ਭਾਵੇਂ ਕੋਈ ਕੋਈ ਜੁਗਾੜ ਲਾਉਣ, ਇਹ ਉਹਨਾਂ ਦਾ ਕੰਮ ਹੈ। ਜੇ ਉਹਨਾਂ ਨੂੰ ਕਿਸੇ ਸਹਿਯੋਗ ਦੀ ਲੋੜ ਹੈ ਤਾਂ ਅਸੀਂ ਜ਼ਰੂਰ ਕਰਾਂਗੇ। ਇਸ ਤੋਂ ਇਲਾਵਾ ਅਸੀਂ ਜਾ ਕੇ ਤੁਹਾਨੂੰ ਸਾਰੇ ਪੁਆਇੰਟ ਅੱਜ ਚੈੱਕ ਕਰਾਵਾਂਗੇ, ਜਿਹੜੇ ਜਿਹੜੇ ਪੁਆਇੰਟਾਂ ਦਾ ਕਾਰਨ ਬਣਦਾ ਡੁੱਬਣ ਦਾ। ਇਹ ਉਹੀ ਸੇਮ ਨਾਲਾ ਜਿਹੜੇ ਤੇ ਤੁਹਾਨੂੰ ਅਸੀਂ ਪਹਿਲਾਂ ਸ਼ੁਰੂਆਤ ਕੀਤੀ ਸੀ, ਤੇ ਹੁਣ ਅਸੀਂ ਉਹਦੇ ਦੂਜੇ ਪੁਆਇੰਟ ਤੇ ਆਏ ਆ ਵੀ ਪਿੰਡ ਦੀ ਆਬਾਦੀ ਦੇ ਵਿਚਾਲੇ ਅਸੀਂ ਪਹੁੰਚ ਗਏ ਹਾਂ। ਅੱਧੀ ਆਬਾਦੀ ਅਸੀਂ ਪਿੱਛੇ ਛੱਡ ਆਏ ਹਾਂ, ਅੱਧੀ ਆਬਾਦੀ ਇਦੋਂ ਅੱਗੇ ਹੈ। ਇਸ ਤੋਂ ਅਗਲਾ ਪੁਆਇੰਟ ਤੁਹਾਨੂੰ ਅਸੀਂ ਐਂਡ ਵਿਖਾਵਾਂਗੇ ਜਿੱਥੇ ਜਾ ਕੇ ਇਹ ਖੁੱਲਦਾ। ਹੁਣ ਤੁਸੀਂ ਇਸੇ ਦੇ ਹਾਲਾਤ ਵੇਖ ਲਓ ਵੀ ਇਸ ਹਾਲਾਤਾਂ ਨਾਲ ਇਹ ਬੰਦ ਹੈ, ਤਾਂ ਜੇ ਕਿਤੇ ਹੜ੍ਹਾਂ ਵਰਗੇ ਹਾਲਾਤ ਹੋ ਜਾਣ ਤਾਂ ਹੜ੍ਹ ਇਹਨੇ ਸਾਨੂੰ ਬਚਾਉਣਾ ਤਾਂ ਕੀ ਹੈ, ਹੜ੍ਹ ਲਵਾਊਗਾ। ਰੂੜੀਆਂ ਵੇਖ ਲਓ ਵਿੱਚ ਲੱਗੀਆਂ ਪਈਆਂ ਨੇਗੀਆਂ, ਇੱਧਰ ਵੇਖ ਲਓ ਛਟੀਆਂ ਸੁੱਟੀਆਂ ਪਈਆਂ ਨੇ। ਆਹ ਹੁਣ ਇਹ ਸੇਮ ਨਾਲੇ ਦੇ ਵਿੱਚ ਹੈ ਸਾਰਾ ਕੁਝ। ਇਹ ਤਾਂ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਨਾ ਵੀ ਇਹ ਆ ਕੇ ਇਹਨੂੰ ਵੇਖੇ, ਇਹਦੀ ਸਫਾਈ ਕਰਨ, ਇਹ ਬਿਲਕੁਲ ਸਾਫ਼ ਹੋਵੇ ਵੀ ਐਮਰਜੈਂਸੀ ਕਿਤੇ ਵੀ ਲੋੜ ਪੈ ਜੇ ਤਾਂ ਇਹਦੇ ਚੋਂ ਪਾਣੀ ਭੱਜਿਆ ਤੁਰਿਆ ਜਾਵੇ। ਨਾਲ ਨਾਲ ਤੁਹਾਨੂੰ ਇਹਦਾ ਖਾਲ ਵੀ ਵਿਖਾਉਂਦੇ ਆ, ਖਾਲ ਦੀਆਂ ਸਾਰੀਆਂ ਪੁਲੀਆਂ ਬੰਦ ਹੋਈਆਂ ਪਈਆਂ ਨੇ। ਜੇ ਲਿਫਟ ਕਰਕੇ ਵੀ ਪਾਣੀ ਟਪਾਉਣਾ ਹੋਵੇ ਨਾ ਤਾਂ ਖਾਲ ਵੀ ਇਸ ਸਥਿਤੀ 'ਚ ਨਹੀਂ ਹੈ ਕਿ ਲਿਫਟ ਕਰਕੇ ਵੀ ਅਸੀਂ ਪਾਣੀ ਇਹਦੇ ਵਿੱਚੋਂ ਲੰਘਾ ਸਕੀਏ। ਇਸ ਤੋਂ ਬਾਅਦ 'ਚ ਤੁਹਾਨੂੰ ਅਸੀਂ ਇਹਦਾ ਅਗਲਾ ਆਖਰੀ ਦ੍ਰਿਸ਼ ਵਿਖਾਵਾਂਗੇ ਜਿੱਥੇ ਜਾ ਕੇ ਇਸ ਸੇਮ ਨਾਲੇ ਦੀ ਐਂਡ ਹੁੰਦੀ ਆ, ਉਹ ਅਗਲੇ 'ਚ ਪੈ ਜਾਂਦਾ ਜਾ ਕੇ। ਆ ਇਹ ਉਹ ਖਾਲਾ ਜਿਹੜਾ ਖਾਲਾ ਉੱਥੋਂ ਬਣਾ ਕੇ ਪਾਣੀ ਲਿਫਟ ਕਰਕੇ ਇਸ ਸੇਮ ਨਾਲੇ ਦਾ ਜਿਹਦੇ ਵਿੱਚ ਪਾ ਕੇ ਲਿਆਉਣਾ। ਹੁਣ ਤੁਸੀਂ ਇਹਦੇ ਹਾਲਾਤ ਵੇਖ ਲਓ ਵੀ ਇਹਦੇ ਉੱਤੇ ਪਾਥੀਆਂ ਪੱਥੀਆਂ ਪਈਆਂ ਨੇ ਲੋਕਾਂ ਨੇ, ਤੇ ਛਟੀਆਂ, ਬਾਲਣ, ਇਧਰ ਨੂੰ ਵਿਖਾ ਦੇ, ਉੱਤੇ ਗੋਹਾ ਹੀ ਸਿੱਟਿਆ ਪਿਆ ਕਿਸੇ ਨੇ। ਇਹ ਗੋਹਾ ਇਹਦੇ ਵਿੱਚ ਹੀ ਡਿੱਗੂਗਾ। ਇਸੇ ਕਰਕੇ ਜਿਹੜੀਆਂ ਟਰੱਸਾਂ ਬਣੀਆਂ ਨੇ ਥੱਲੇ ਦੀ, ਇਹ ਸਾਰੀਆਂ ਬੰਦ ਨੇ। ਕਿਸੇ ਨੇ ਗੋਹਾ ਸੁੱਟ ਰੱਖਿਆ ਵਿੱਚ, ਕਿਸੇ ਨੇ ਲੱਕੜਾਂ ਦਾ ਬਾਲਣ ਅੱਗੇ। ਤੇ ਜਦੋਂ ਪਿੱਛੋਂ ਅਗਰ ਮੋਟਰਾਂ ਵੀ ਅਸੀਂ ਤਿੰਨੇ ਚਾਰ ਇਕੱਠੀਆਂ ਚਲਾਈਏ ਤੇ ਇਹ ਖਾਲ ਉਛਲ ਜਾਂਦਾ, ਕਿਉਂਕਿ ਪਾਣੀ ਕੱਢਣ ਦੀ ਸਥਿਤੀ ਦੇ ਵਿੱਚ ਇਹ ਨਹੀਂ ਹੈਗਾ।
ਇਹ ਹੁਣ ਇਸ ਸੇਮ ਨਾਲੇ ਦਾ ਐਂਡ ਹੈ ਜਿਹੜਾ ਅਸੀਂ ਤੁਹਾਨੂੰ ਦੋ ਵਾਰੀ ਪਹਿਲਾਂ ਵਿਖਾ ਕੇ ਲੈ ਕੇ ਆਏ ਆ। ਆਹ ਉਹ ਖਾਲ ਹੈ ਜਿਹੜਾ ਇਸ ਖਾਲ ਨੇ ਇੱਥੇ ਆ ਕੇ ਐਂਡ ਹੋ ਜਾਣਾ ਵੀ ਜਿਹੜਾ ਲਿਫਟ ਪਾਣੀ ਕਰਕੇ ਇੱਥੇ ਆ ਕੇ ਡਿੱਗਦਾ ਹੁੰਦਾ ਸੀ। ਤੇ ਉਹ ਆ ਗਿਆ ਨਾਲ ਨਾਲ ਉਹ ਸੇਮ ਨਾਲਾ ਡਰੇਨ, ਜਿਹਦੀ ਸਫਾਈ ਕਈ ਸਾਲਾਂ ਤੋਂ ਬੰਦ ਕੀਤੀ ਪਈ ਹੈ ਸਰਕਾਰ ਨੇ। ਤੇ ਉਹ ਫਾਟਕ, ਉਹ ਫੱਟੇ ਲੱਗੇ ਨੇ। ਆਹ ਜਿਹੜੀ ਕੰਧ ਜੀ ਬਣੀ ਹੈ ਨਾ, ਇਹ ਫੱਟੇ ਲੱਗੇ ਸੀ ਵੀ ਜਦੋਂ ਕਿਤੇ ਓਵਰਫਲੋ ਹੋਵੇ ਤਾਂ ਇਹ ਫੱਟੇ ਲਾ ਦਿੱਤੇ ਜਾਣ, ਜਿੰਨਾ ਚਿਰ ਓਵਰਫਲੋ ਨਹੀਂ ਹੁੰਦਾ ਤਾਂ ਇਹ ਫੱਟੇ ਖੁੱਲਣ, ਪਾਣੀ ਬਿਨਾਂ ਲਿਫਟ ਕਰੇ ਤੋਂ ਆਵੇ। ਹੁਣ ਬਿਨਾਂ ਲਿਫਟ ਕਰੇ ਤੋਂ ਆਉਣ ਵਾਲਾ ਜਿਹੜਾ ਸਿਸਟਮ ਹੈ ਉਹ ਦੋ ਤਿੰਨ ਸਾਲਾਂ ਤੋਂ ਬੰਦ ਆ। ਹੁਣ ਜੇ ਆਉਂਦਾ ਤਾਂ ਲਿਫਟ ਕਰਕੇ ਹੀ ਆਉਂਦਾ, ਨਹੀਂ ਤਾਂ ਆਉਂਦਾ ਹੀ ਨਹੀਂ। ਹੁਣ ਇਹ ਜੇ ਇਹਦੀ ਸਫਾਈ ਹੋ ਜਾਵੇ ਤਾਂ ਇਹਨੂੰ ਕਿਤੇ ਹੜ੍ਹਾਂ ਵਰਗੇ ਜਦੋਂ ਹਾਲਾਤ ਹੁੰਦੇ ਨੇ ਉਦੋਂ ਮੋਟਰਾਂ ਚਲਾਉਣ ਦੀ ਨੌਬਤ ਆਉਂਦੀ ਹੈ, ਨਹੀਂ ਤਾਂ ਪਾਣੀ ਆਟੋਮੈਟਿਕ ਇਹਦੇ ਵਿੱਚ ਦੀ ਤੁਰਿਆ ਆਉਂਦਾ ਹੁੰਦਾ ਸੀ। ਤੇ ਇਹਨੂੰ ਚਾਲੂ ਕਰਨ ਦੀ ਲੋੜ ਆ। ਹੁਣ ਅਸੀਂ ਤੁਹਾਨੂੰ ਵਿਖਾਵਾਂਗੇ ਅਗਲੇ ਸੇਮ ਨਾਲੇ ਦਾ ਦ੍ਰਿਸ਼, ਜਿਹੜਾ ਇੱਕ ਤੋਂ ਤਿੰਨ ਤੋਂ ਜਿਹੜਾ ਇੱਕ ਬਣਦਾ ਮਿੱਡੇ ਦੇ ਵਿੱਚ। ਹੁਣ ਆਹ ਉਹ ਸੇਮ ਨਾਲਾ ਜਿਹੜਾ ਪਿੱਛੋਂ ਆਉਂਦਾ ਮੈਂ ਵੱਦਰ ਵਾਲੇ ਪਾਸਿਓਂ। ਤਾਂ ਥੋੜਾ ਜਿਹਾ ਅਸੀਂ ਪਿੱਛੇ ਜਾ ਕੇ ਤੁਹਾਨੂੰ ਇੱਕ ਪੁਆਇੰਟ ਹੋਰ ਵੀ ਇਹਦੇ ਵਿੱਚ ਨੋਟ ਕਰਾਂਗੇ, ਜਿਹੜਾ ਇੱਕ ਰੱਤੇ ਖੇੜੇ ਤੇ ਆਲਮ ਵਾਲੇ ਹੁੰਦੇ ਹੋਏ ਆ ਕੇ ਇਹਦੇ ਵਿੱਚ ਰਲਦਾ ਹੈ। ਇਹ ਜਿਹੜਾ ਜਿੱਥੇ ਜਾ ਕੇ ਆਲਮ ਵਾਲੇ ਵਾਲਾ ਇਹਦੇ ਵਿੱਚ ਰਲਦਾ, ਉਦੋਂ ਪਿੱਛੇ ਵੀ ਇਹ ਐਡਾ ਹੀ ਚੌੜਾ, ਤੇ ਜਿੱਥੇ ਜਾ ਕੇ ਉਹ ਇਹਦੇ ਵਿੱਚ ਰਲ ਜਾਂਦਾ ਐਡਾ ਹੀ ਉਹ ਹੈ, ਉਦੋਂ ਅੱਗੇ ਵੀ ਐਡਾ ਹੀ ਚੌੜਾ ਹੈ। ਇੱਥੇ ਆ ਕੇ ਇਹ ਤਿੰਨ ਬਣ ਕੇ ਤੇ ਇੱਥੋਂ ਵੀ ਐਡਾ ਹੀ ਚੌੜਾ ਹੈ। ਹੁਣ ਇਹਦਾ ਅਸੀਂ ਤੁਹਾਨੂੰ ਪਿਛਲਾ ਪੁਆਇੰਟ ਵੀ ਵਿਖਾ ਕੇ ਲਿਆਵਾਂਗੇ, ਜਿੱਥੇ ਇੱਕ ਤੋਂ ਦੋ ਹੁੰਦੇ ਨੇ ਉੱਥੇ ਵੀ ਦੋਨਾਂ ਦੀ ਚੌੜਾਈ ਸੇਮ ਹੈ, ਇੱਥੇ ਦੋ ਤੋਂ ਤਿੰਨ ਹੋ ਗਏ ਤੇ ਇੱਥੇ ਵੀ ਚੌੜਾਈ ਸੇਮ ਹੈ। ਹੁਣ ਤੁਹਾਨੂੰ ਅਸੀਂ ਉਹ ਵਿਖਾ ਕੇ ਲਿਆਵਾਂਗੇ ਪੰਨੀ ਵਾਲੀ ਸੜਕ ਤੋਂ, ਜਿਹੜਾ ਮਿੱਡੇ ਤੋਂ ਪੰਨੀ ਵਾਲੇ ਨੂੰ ਰੋਡ ਜਾਂਦਾ, ਉੱਥੇ ਇਹ ਦੋ ਬਣਦੇ ਆ ਤੇ ਦੋ ਦਾ ਇੱਥੇ ਆ ਕੇ ਇੱਕ ਤੀਜਾ ਰਲ ਜਾਂਦਾ। ਫਿਰ ਤੁਹਾਨੂੰ ਉਦੋਂ ਅੱਗੇ ਲੈ ਕੇ ਚੱਲਾਂਗੇ ਅਸੀਂ ਅਗਲੇ ਪਿੰਡ। ਦੋਸਤੋ, ਜਿਹੜੀ ਤੁਹਾਨੂੰ ਅਸੀਂ ਪਿੱਛੇ ਵਿਖਾ ਕੇ ਆਏ ਸੀ ਵੀ ਇੱਕ ਦੀਆਂ ਇੱਕ ਤੋਂ ਦੋ ਬਣ ਗਈਆਂ ਸੀ, ਤਾਂ ਜਿਹੜੀ ਮੇਨ ਡਰੇਨ ਤੁਹਾਨੂੰ ਅਸੀਂ ਆਖਿਆ ਸੀ ਵੀ ਪਿੱਛੇ ਜਾ ਕੇ ਵਿਖਾਉਨੇ ਆ, ਜਿਹੜੀ ਮਹਾਰਾਜ ਵਾਲਾ ਡਰੇਨ ਵੱਜਦੀ ਹੈ, ਜਿਹੜੀ ਮੁਕਤਸਰ ਵਾਲੀ ਸਾਈਡ ਤੋਂ ਆਉਂਦੀ ਹੈ, ਮੇਨ ਜਿਹੜੀ ਪਹਿਲੀ ਆ ਕੇ ਵੜਦੀ ਹੈ ਮਿੱਡੇ 'ਚ, ਇਹਦਾ ਸਾਈਜ਼ ਹੁਣ ਤੁਸੀਂ ਆਪ ਹੀ ਵੇਖ ਲਓ ਵੀ ਤੁਹਾਨੂੰ ਮੂਹਰੇ ਵਿਖਾਇਆ ਸੀ ਜਿੱਥੇ ਦੋ ਹੋਈਆਂ ਸੀ ਤੇ ਇੱਥੇ ਸਾਈਜ਼ ਸੇਮ ਹੀ ਹੈ। ਇੱਕ ਇਹਦੇ ਵਿੱਚ ਏਡੀ ਹੀ ਇੱਥੇ ਹੋਰ ਪੈਂਦੀ ਹੈ, ਜਿਹੜਾ ਰੋਡ ਮਿੱਡੇ ਤੋਂ ਪੰਨੀ ਵਾਲੇ ਨੂੰ ਜਾਂਦਾ, ਮਲੋਟ ਤੋਂ ਫਾਜ਼ਿਲਕਾ ਰੋਡ, ਉਹ ਦੋਨੇ ਇੱਕੋ ਜਿੱਡੀਆਂ ਨੇ, ਤਾਂ ਅੱਗੇ ਜਾ ਕੇ ਸਾਈਜ਼ ਫੇਰ ਇਹਨਾਂ ਦਾ ਸੇਮ ਹੀ ਹੈ। ਆਹ ਉਹ ਡਰੇਨ ਹੈ ਜਿਹੜੀ ਰੱਤਾ ਖੇੜਾ ਡਰੇਨ ਵੱਜਦੀ ਹੈ, ਰੱਤੇ ਖੇੜੇ ਤੋਂ ਵਾਇਆ ਆਲਮ ਵਾਲਾ ਹੁੰਦੇ ਹੋਏ ਇਹ ਆ ਕੇ ਮਿੱਡੇ ਦੇ ਕੋਲੋਂ ਦੀ ਆਬਾਦੀ ਦੇ ਲੰਘਦੇ ਲੰਘਦੇ ਆ ਕੇ ਮਹਿਰਾਜ ਵਾਲਾ ਡਰੇਨ ਦੇ ਵਿੱਚ ਆ ਕੇ ਇਹ ਮਿਲ ਜਾਂਦੀ ਹੈ। ਹੁਣ ਤੁਸੀਂ ਵੇਖ ਲਿਆ, ਵੇਖਿਆ ਹੋਣਾ ਪਹਿਲਾਂ ਮਹਾਰਾਜ ਵਾਲੀ ਦਾ ਸਾਈਜ਼ ਤੇ ਇਹਦਾ ਸਾਈਜ਼। ਇਹਦੀ ਹਜੇ ਸਫਾਈ ਵੀ ਹੋਣ ਵਾਲੀ ਹੈ। ਸਭ ਤੋਂ ਜ਼ਿਆਦਾ ਤਬਾਹੀ ਇਹੀ ਮਚਾਉਂਦੀ ਹੈ ਵੀ ਜਦੋਂ ਮਹਾਰਾਜ ਵਾਲੀ ਡਰੇਨ ਵੀ ਭਰ ਜਾਂਦੀ ਹੈ ਤਾਂ ਇਹ ਪਿੱਛੋਂ ਇਹਦੇ ਵਿੱਚ ਆ ਕੇ ਮਿਲਦੀ ਹੈ, ਤਾਂ ਗਾਂਹ ਲੰਘਣ ਨੂੰ ਥਾਂ ਨਹੀਂ ਹੁੰਦਾ, ਤਾਂ ਇਹ ਪਿੱਛੇ ਸਾਰਾ ਪਿੰਡ ਸਾਡਾ ਡੋਬ ਦਿੰਦੀ ਹੈ। ਪਰ ਇਹਦੀ ਅਜੇ ਤੱਕ ਸਫਾਈ ਵੀ ਨਹੀਂ ਹੋਈ। ਤਾਂ ਇਹ ਹੁਣ ਤੁਸੀਂ ਵੇਖ ਲਓ ਵੀ ਇੱਥੋਂ ਆ ਕੇ ਇਹ ਮਹਾਰਾਜ ਵਾਲੀ ਡਰੇਨ ਦੇ ਵਿੱਚ ਮਿਕਸ ਹੁੰਦੀ ਹੈ, ਆ ਜਾ ਕੇ ਫਿਰ ਮੁੜ ਕੇ ਉਹ।
ਸੇਮ ਨਾਲੇ ਦਾ ਉਹ ਪੁਲ ਹੈ ਪੰਨੀ ਵਾਲਾ ਤੇ ਫਾਜ਼ਿਲਕਾ ਰੋਡ ਦਾ, ਇਹਦੇ ਥੱਲੇ ਦੀ ਲੰਘ ਕੇ ਗਾਂਹ ਜਾਂਦੀ ਹੈ ਤੇ ਗਾਂਹ ਜਿਹੜੀ ਤੁਹਾਨੂੰ ਅਸੀਂ ਪਹਿਲਾਂ ਵਿਖਾ ਕੇ ਆਏ ਆ ਤੀਜੀ, ਉਹ ਵੀ ਇਹਦੇ ਵਿੱਚ ਰਲ ਜਾਂਦੀ ਹੈ। ਹੁਣ ਇੱਥੋਂ ਤੱਕ ਤੁਹਾਨੂੰ ਇਹਦਾ ਅਸੀਂ ਹਾਲ ਵਿਖਾਤਾ ਵੀ ਤਿੰਨ ਹੋਣ ਦੇ ਬਾਵਜੂਦ ਵੀ ਸਾਈਜ਼ ਇਹਦਾ ਇੱਕ ਹੈ। ਇਦੋਂ ਬਾਅਦ ਚ ਅਸੀਂ ਤੁਹਾਨੂੰ ਅੱਗੇ ਰਾਣੀ ਵਾਲੇ ਪਿੰਡ 'ਚ ਜਾ ਕੇ ਵਿਖਾਉਨੇ ਆ ਵੀ ਉੱਥੇ ਜਾ ਕੇ ਕੀ ਤਬਾਹੀਆਂ ਮਚਾਉਂਦੀ ਹੈ, ਤੇ ਉੱਥੇ ਤੁਹਾਨੂੰ ਇਹਦਾ ਸਾਈਜ਼ ਵੀ ਵਿਖਾਵਾਂਗੇ ਵੀ ਸਾਈਜ਼ ਏਦਾਂ ਹੀ ਹੈ ਜਾਂ ਹੋ ਸਕਦਾ ਇਹਦੇ ਨਾਲੋਂ ਉੱਥੇ ਜਾ ਕੇ ਸਾਈਜ਼ ਘਟ ਗਿਆ ਹੋਵੇਗਾ ਇਹਦਾ, ਜਿਹੜਾ ਓਵਰਫਲੋ ਹੋਣ ਦਾ ਕਾਰਨ ਹੈ ਇਹਦਾ। ਹਾਂਜੀ ਦੋਸਤੋ, ਹੁਣ ਅਸੀਂ ਉਹੀ ਇਹ ਡਰੇਨ ਤੇ ਅੱਗੇ ਪਹੁੰਚ ਆਏ ਆ। ਰਾਣੀ ਵਾਲਾ ਪਿੰਡ ਅਸੀਂ ਕ੍ਰਾਸ ਕਰਕੇ ਅੱਗੇ ਆ ਗਏ ਆ। ਪਿੱਛੇ ਰਹਿ ਗਿਆ ਡੇਢ ਕੁ ਕਿਲੋਮੀਟਰ ਦੋ ਰਾਣੀ ਵਾਲਾ ਪਿੰਡ। ਰਾਣੀ ਵਾਲੇ ਪਿੰਡ ਦੇ ਨਾਲ ਨਾਲ ਆਦਰਸ਼ ਸਕੂਲ ਦੇ ਕੋਲ ਦੀ ਹੁੰਦੇ ਹੋਏ ਇਹ ਉਹੀ ਮਹਿਰਾਜ ਵਾਲਾ ਡਰੇਨ ਹੈ ਜਿਹਦੇ ਵਿੱਚ ਦੋ ਮਿੱਡੇ ਵਾਲੇ ਆ ਕੇ ਹੋਰ ਮਿਲ ਗਏ ਸੀ, ਰੱਤਾ ਖੇੜਾ ਡਰੇਨ ਔਰ ਬੋਦੀ ਵਾਲਾ ਡਰੇਨ। ਤਾਂ ਮਹਾਰਾਜ ਵਾਲਾ ਡਰੇਨ ਤਿੰਨਾਂ ਦਾ ਹੁਣ ਸਾਈਜ਼ ਪਿੱਛੇ ਉਹੀ ਹੈ ਜਿਹੜਾ ਮਿੱਡੇ ਤੋਂ ਫਾਜ਼ਿਲਕਾ ਰੋਡ ਤੋਂ ਪਹਿਲਾਂ ਕੱਲੀ ਡਰੇਨ ਦਾ ਸਾਈਜ਼ ਸੀ, ਤਾਂ ਉਦੋਂ ਬਾਅਦ ਚ ਤਿੰਨ ਰਲਣ ਤੋਂ ਦੋ ਵਿੱਚ ਹੋਰ ਰਲਣ ਤੋਂ ਬਾਅਦ ਚ ਤਿੰਨ ਹੋ ਗਈਆਂ ਤੇ ਤਿੰਨ ਰਲਣ ਤੋਂ ਬਾਅਦ ਚ ਇੱਕ ਰਾਣੀ ਵਾਲੇ ਪਿੰਡ ਦੇ ਰਕਬੇ ਦਾ ਪਾਣੀ ਵੀ ਇਹਦੇ ਵਿੱਚ ਪੈ ਗਿਆ ਤੇ ਇਹਦਾ ਸਾਈਜ਼ ਵੇਖ ਲਓ ਅਜੇ ਵੀ ਉਹੀ ਹੈ, ਸਾਈਜ਼ ਵੀ ਉਹੀ ਆ ਤਾਂ ਸਫਾਈ ਵੀ ਨਹੀਂ ਹੋਈ ਨਾ। ਇੱਧਰ ਇੱਧਰ ਰਾਣੀ ਵਾਲਾ, ਰਾਣੀ ਵਾਲੇ ਤੋਂ ਇਹ ਆ ਰਹੀ ਹੈ ਗਾਂਹ। ਅਸੀਂ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਕਰਮਪੱਟੀ ਤੋਂ, ਕਰਮਪੱਟੀ ਤੋਂ ਲੈ ਕੇ ਚੱਲਾਂਗੇ ਤੁਹਾਨੂੰ ਕੁੰਡਲਾ ਵੱਲ ਨੂੰ। ਤਾਂ ਆ ਜਾ ਰਿਹਾ ਕਰਮਪੱਟੀ ਨੂੰ। ਹੁਣ ਇਹਦੀ ਸਫਾਈ ਨਹੀਂ ਹੋਈ, ਮੈਨੂੰ ਨਹੀਂ ਪਤਾ ਸਫਾਈ ਕਦੋਂ ਕਰ ਰਹੇ ਆ ਕਿ ਨਹੀਂ ਕਰ ਰਹੇ। ਤੇ ਬਾਰਿਸ਼ ਦੀ ਮੌਸਮ ਹੈ, ਸਮਾਂ ਆਇਆ ਪਿਆ, ਕੋਈ ਪਤਾ ਨਹੀਂ ਕਿਸ ਸਮੇਂ ਬਾਰਿਸ਼ ਸ਼ੁਰੂ ਹੋ ਜਾਣੀ ਹੈ। ਜੇ ਹਾਲਾਤ ਖਰਾਬ ਹੋ ਗਏ ਤਾਂ ਇਹਨਾਂ ਤੋਂ ਸਥਿਤੀ ਸਾਂਭੀ ਨਹੀਂ ਜਾਣੀ। ਬਾਕੀ ਤੁਹਾਨੂੰ ਅਸੀਂ ਇਸ ਤੋਂ ਅਗਲੇ ਪੁਆਇੰਟ ਤੇ ਲੈ ਕੇ ਚੱਲਦੇ ਹਾਂ। ਕਰਮ ਪੱਟੀ ਦੇ ਰਕਬੇ ਚ ਐਂਟਰ ਹੋ ਗਏ ਆ। ਹੁਣ ਇਹ ਰਾਣੀ ਵਾਲੇ ਤੋਂ ਕਰਮ ਪੱਟੀ ਪਹੁੰਚ ਗਿਆ ਇਹੀ ਮਹਾਰਾਜ ਵਾਲਾ ਡਰੇਨ, ਤੇ ਇਹਦਾ ਸਾਈਜ਼ ਪਿੱਛੋਂ ਨਾਲੋਂ ਵੀ ਸਗੋਂ ਘਟ ਗਿਆ। ਜੋ ਮਿੱਡੇ ਤੇ ਰਾਣੀ ਵਾਲੇ ਸੀ ਉਦੋਂ ਸਾਈਜ਼ ਵੀ ਸੌੜਾ ਹੋ ਗਿਆ ਔਰ ਸਫਾਈ ਵੀ ਨਹੀਂ ਹੋਈ, ਤਾਂ ਹਾਲਾਤ ਵੀ ਮਾੜੇ ਨੇ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਕਰਮਪੱਟੀ ਪਿੰਡ ਦੀ ਜਮਾਂ ਵਿੱਚ ਆਬਾਦੀ ਦੇ। ਤਾਂ ਵੀ ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ ਪਿੰਡ ਕਰਮਪੱਟੀ, ਜਿਹੜਾ ਕਰਮਪੱਟੀ ਪਿੰਡ ਦੇ ਵਿਚਾਲੇ ਜੇ ਖੜੇ ਆ ਤੇ ਬਿਲਕੁਲ ਪਿੰਡ ਦੇ ਨਾਲ ਨਾਲ ਘੁੰਮ ਕੇ ਉੱਤੋਂ ਦੀ ਇਹ ਗਾਂਹ ਜਾਏਗੀ ਭੰਗਾਲਾ ਹੁੰਦੇ ਹੋਏ ਇਹ ਕੁੰਡਲਾਂ ਨੂੰ, ਫਿਰ ਤੁਹਾਨੂੰ ਐਂਡ ਤੇ ਲੈ ਕੇ ਚੱਲਾਂਗੇ। ਇੱਥੇ ਜਾ ਕੇ ਵੇਖ ਲਓ ਵੀ ਪਿੰਡ ਵਾਲੀ ਸਾਈਡ ਤਾਂ ਇਹਨਾਂ ਨੇ ਮਾੜੀ ਮੋਟੀ ਪਰੜੀ ਬੰਨੀ ਹੋਈ ਹੈ ਤੇ ਖੇਤਾਂ ਵਾਲੀ ਸਾਈਡ ਕੋਈ ਪਰੜੀ ਵੀ ਹੈ ਨਹੀਂ ਤੇ ਖਲਾਈ ਵੀ ਹੈ ਨਹੀਂ। ਜਿੱਦਣ ਭਾਰੀ ਬਾਰਿਸ਼ ਆਈ ਤੇ ਆ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਨਾਲ ਦੀ ਨਾਲ ਬਰਬਾਦ ਹੋਣੀਆਂ ਤੈਅ ਨੇ, ਕਰਮਪੱਟੀ, ਰਾਣੀ ਵਾਲਾ, ਮਿੱਡਾ, ਸਾਰੇ ਪਿੰਡਾਂ ਦੀਆਂ। ਹੁਣ ਇਹਦੇ ਹਾਲਾਤ ਵੇਖ ਲਓ ਕਿ ਇਸ ਤੋਂ ਬਾਅਦ ਚ ਕਿਹੜੇ ਸਮੇਂ ਚ ਇਹਦੀ ਇਹ ਸਫਾਈ ਕਰਨਗੇ। ਇਸ ਤੋਂ ਅੱਗੇ ਹੁਣ ਤੁਹਾਨੂੰ ਅਸੀਂ ਲਾਸਟ ਇੱਕ ਦੋ ਪੁਆਇੰਟਾਂ ਤੇ ਲੈ ਕੇ ਚੱਲਾਂਗੇ। ਇਹ ਹੈਗਾ ਕਰਮਪੱਟੀ ਪਿੰਡ। ਦੋਸਤੋ, ਹੁਣ ਅਸੀਂ ਆ ਗਏ ਹਾਂ ਕੁੰਡਲਾ ਪਿੰਡ ਦੇ ਰਕਬੇ ਦੇ ਵਿੱਚ ਬੱਲੂਆਣਾ ਹਲਕੇ 'ਚ। ਪਿੱਛੋਂ ਤੁਹਾਨੂੰ ਜਿਹੜੀ ਡਰੇਨ ਅਸੀਂ ਵਿਖਾਈ ਸੀ ਮਹਿਰਾਜ ਡਰੇਨ, ਜਿਹਦੇ ਵਿੱਚ ਦੋ ਹੋਰ ਪਈਆਂ ਸੀ ਆ ਕੇ, ਰੱਤਾ ਖੇੜਾ ਡਰੇਨ ਔਰ ਬੋਦੀ ਵਾਲਾ ਡਰੇਨ। ਤਾਂ ਇਹ ਹੁਣ ਕਾਫੀ ਮੇਰੇ ਹਿਸਾਬ ਦੇ ਵਿੱਚ ਕੋਈ ਪੰਦਰਾਂ ਵੀਹ ਕਿਲੋਮੀਟਰ ਅਸੀਂ ਗਾਂਹ ਆ ਗਏ ਆ। ਕੁੰਡਲਾ ਪਿੰਡ ਤੇ ਜਾ ਕੇ ਇਹਦੀ ਸਫਾਈ ਵੇਖ ਲਓ, ਸਫਾਈ ਵੀ ਹੈ ਨਹੀਂ ਗੀ। ਗਾਂਹ ਹੁਣ ਤੁਰ ਕੇ ਜਾਣਾ ਪੈਣਾ, ਰਾਹ ਹੈ ਨਹੀਂਗਾ। ਯਾਹ ਵਾਹ ਜੀ ਕੀਤੀ ਹੈ ਮਾੜੀ ਮੋਟੀ, ਤੇ ਵੱਡੀ ਗੱਲ ਤਾਂ ਇਹਦਾ ਸਾਈਜ਼ ਦੇਖੋ।
ਇਹ ਸਾਈਜ਼ ਭਾਵੇਂ ਕੋਈ ਮਰਜ਼ੀ ਨਾਪ ਕੇ ਵੇਖ ਲੇ, ਇਹ ਓਡਾ ਹੀ ਸਾਈਜ਼ ਆ ਜਿੱਡਾ ਮਿੱਡੇ ਤੋਂ ਪਿੱਛੇ ਮਹਿਰਾਜ ਡਰੇਨ ਦਾ ਸਾਈਜ਼ ਸੀ। ਉਸ ਤੋਂ ਬਾਅਦ ਚ ਇੱਕ ਤੋਂ ਦੋ ਹੋਈਆਂ, ਦੋ ਤੋਂ ਤਿੰਨ ਹੋਈਆਂ ਤੇ ਚਾਰ ਤਿੰਨ ਚਾਰ ਪਿੰਡਾਂ ਦਾ, ਰਾਣੀ ਵਾਲਾ, ਕਰਮਪੱਟੀ, ਦੋ ਤਿੰਨ ਪਿੰਡਾਂ ਦਾ ਰਕਬਾ ਤੇ ਨਾਲ ਉਹਦਾ ਪਾਣੀ ਨਾਲ ਬਾਰਿਸ਼ ਦਾ ਰਲ ਗਿਆ। ਇੱਥੇ ਆ ਕੇ ਇਹ ਉੱਚਾ ਵੀ ਹੈ, ਇਹਦਾ ਭਾਵੇਂ ਲੈਵਲ ਕੱਢ ਕੇ ਵੇਖ ਲਓ, ਆਹ ਤਾਂ ਪੰਜ ਫੁੱਟ ਵੀ ਡੂੰਘਾ ਹੈ ਨਹੀਂਗਾ ਇਹ। ਤੇ ਇਹ ਉੱਚੀਆਂ ਜ਼ਮੀਨਾਂ ਨੇ, ਨਰਮੇ ਵਾਲੀਆਂ, ਵਰਮੇ ਵਾਲੀਆਂ। ਇੱਥੇ ਆ ਕੇ ਸਗੋਂ ਸਾਈਜ਼ ਇਹਦਾ ਇਹਦਾ ਡੂੰਘਾ ਹੋਣਾ ਚਾਹੀਦਾ ਸੀ ਵੀ ਇਹ ਪਾਣੀ ਖਿੱਚੇ, ਇੱਥੇ ਆ ਕੇ ਇਹ ਉੱਚਾ ਹੈ। ਤਾਂ ਜਦੋਂ ਬਰਸਾਤ ਦੇ ਪਾਣੀ ਦਾ ਜ਼ੋਰ ਪੈਂਦਾ ਤੇ ਇੱਥੋਂ ਆ ਕੇ ਪਾਣੀ ਗਾਂਹ ਜਾਂਦਾ ਨਹੀਂ, ਆਰਾਮ ਨਾਲ ਜਾਂਦਾ ਤੇ ਪਿੱਛੇ ਉਛਲ ਕੇ ਤਿੰਨ ਚਾਰ ਪਿੰਡ ਡੁੱਬ ਜਾਂਦੇ ਨੇ। ਵੱਡੀ ਸ਼ਰਮ ਦੀ ਗੱਲ ਇਹ ਹੈ ਵੀ ਇਹ ਤਿੰਨ ਵਿਧਾਨ ਸਭਾ ਹਲਕੇ ਆ ਗਏ ਇਹਦੇ ਵਿੱਚ। ਇੱਕ ਤਾਂ ਬੱਲੂਆਣਾ ਆ ਗਿਆ ਗੋਲਡੀ ਮੁਸਾਫਰ ਦਾ, ਚਲੋ ਗੋਲਡੀ ਮੁਸਾਫਰ ਤਾਂ ਮੰਤਰੀ ਨਹੀਂ। ਜਿਹੜਾ ਲੰਬੀ ਹਲਕਾ ਆ ਗਿਆ, ਲੰਬੀ ਹਲਕੇ ਦੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਨੇ, ਜਿਨ੍ਹਾਂ ਨੇ ਕਿਸਾਨਾਂ ਬਾਰੇ ਸੋਚਣਾ ਹੁੰਦਾ, ਤਾਂ ਉਹਨਾਂ ਦੇ ਵੀ ਕੋਈ ਇਹ ਧਿਆਨ 'ਚ ਗੱਲ ਨਹੀਂ ਹੈ, ਨਾ ਉਹਨਾਂ ਨੇ ਆ ਕੇ ਕਦੇ ਇਹਨੂੰ ਚੈੱਕ ਕਰਿਆ। ਫਿਰ ਉਦੋਂ ਪਿੱਛੇ ਡਾਕਟਰ ਬਲਜੀਤ ਕੌਰ ਆ ਗਈ ਮੰਤਰੀ ਮਲੋਟ ਹਲਕੇ ਤੋਂ, ਤਾਂ ਇਹ ਪਿੱਛੋਂ ਜਿਹੜੇ ਪਿੰਡ ਨੇ ਇਹ ਮਲੋਟ ਹਲਕੇ ਦੇ ਵਿੱਚ ਦੀ ਲੰਘ ਕੇ ਆਉਂਦੀਆਂ ਨੇ ਪਿੱਛੋਂ ਡਰੇਨਾਂ। ਰੱਤੇ ਖੇੜੇ ਵਾਲੀ ਜਿਹੜੀ ਆਉਂਦੀ ਹੈ ਉਹ ਵੀ ਪਿੱਛੋਂ ਮਲੋਟ ਹਲਕੇ ਦੇ ਪਿੰਡਾਂ ਚੋਂ ਆਉਂਦੀ ਹੈ, ਤਾਂ ਜਿਹੜੀ ਆਉਂਦੀ ਹੈ ਮਹਿਰਾਜ ਵਾਲਾ ਡਰੇਨ ਇਹ ਵੀ ਮਲੋਟ ਹਲਕੇ ਦੇ ਪਿੰਡਾਂ ਚੋਂ ਆਉਂਦੀ ਹੈ। ਤਾਂ ਮੈਂ ਗੁਜ਼ਾਰਿਸ਼ ਕਰਦਾ ਇਹਨਾਂ ਦੋਨਾਂ ਮੰਤਰੀਆਂ ਨੂੰ, ਸਾਲ ਡੇਢ ਸਾਲ ਤੁਹਾਡਾ ਰਹਿ ਗਿਆ, ਕੁਛ ਚੰਗਾ ਕਰ ਜੋ ਜਾਂਦੇ ਜਾਂਦੇ, ਇਹਦਾ ਕੋਈ ਹੱਲ ਕਰ ਜੋ। ਪਿਛਲੇ ਸਾਲ ਸ਼ਾਇਦ ਕਿ ਉਦੋਂ ਪਿਛਲੇ ਸੀਐਮ ਸਾਹਿਬ ਪਿੰਡ ਮਿੱਡੇ ਆਏ ਸੀ ਤੇ ਦਾਣਾ ਮੰਡੀ ਦੇ ਵਿੱਚ ਖੜਾ ਹੋ ਕੇ ਇਹ ਗੱਲ ਕਹਿ ਕੇ ਗਏ ਸੀ ਵੀ ਅਸੀਂ ਇਸ ਸੇਮ ਨਾਲੇ ਦਾ ਹੱਲ ਕਰਾਂਗੇ, ਇਹਨਾਂ ਨੂੰ ਚੌੜੇ ਕਰਾਂਗੇ, ਅੱਗੋਂ ਪਿੱਛੋਂ ਪੱਕੇ ਕਰਾਂਗੇ, ਜੋ ਵੀ ਇਹਦੀਆਂ ਰਸਤੇ ਦੇ ਵਿੱਚ ਦਿੱਕਤਾਂ ਨੇ ਉਹਨਾਂ ਨੂੰ ਸਾਫ਼ ਕਰਾਂਗੇ ਤਾਂ ਜੋ ਹੜ੍ਹਾਂ ਵਾਲੇ ਹਾਲਾਤ ਨਾ ਆਉਣ, ਤਾਂ ਪਾਣੀ ਬਿਨਾਂ ਕਿਸੇ ਦਿੱਕਤ ਤੋਂ ਗਾਂਹ ਲੰਘ ਜੇ। ਪਰ ਹਜੇ ਤੱਕ ਸਰਦਾਰ ਸਾਹਿਬ ਹੋਰਾਂ ਤੋਂ ਇਹਦੀ ਸਫਾਈ ਵੀ ਨਹੀਂ ਹੋਈ, ਤਾਂ ਇਹਨਾਂ ਨੇ ਹਾਲਾਤ ਤਾਂ ਇਹਦੇ ਕੀ ਸੁਧਾਰਨੇ ਸੀ। ਅੱਜ ਅਗਰ ਪਿੱਛੋਂ ਤਕੜੀ ਬਰਸਾਤ ਆ ਜੇ ਤਾਂ ਕੋਈ ਪਿੰਡ ਦਾ ਰਕਬਾ ਨਹੀਂ ਬਚਣਾ, ਨਾ ਕਰਮਪੱਟੀ ਦਾ, ਨਾ ਰਾਣੀ ਵਾਲਾ, ਨਾ ਪੰਨੀ ਵਾਲਾ, ਨਾ ਮਿੱਡਾ, ਨਾ ਤਰਖਾਣ ਵਾਲਾ, ਬੋਦੀ ਵਾਲਾ, ਰੱਤਾ ਖੇੜਾ, ਆਲਮ ਵਾਲਾ, ਸਾਰੇ ਪਿੰਡ ਡੁੱਬਣਗੇ ਜਿਹੜੇ ਜਿਹੜੇ ਪਿੰਡਾਂ ਵਿੱਚ ਦੀ ਇਹ ਡਰੇਨ ਹੁੰਦੇ ਹੋਏ ਆ ਰਹੇ ਨੇ। ਸੋ ਮੈਂ ਫਿਰ ਦੁਬਾਰੇ ਅਪੀਲ ਕਰਦਾ ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦਿਓ, ਤਾਂ ਜੇ ਲੋਕ ਡੁੱਬ ਗਏ, ਫਸਲਾਂ ਬਰਬਾਦ ਹੋ ਗਈਆਂ, ਤਾਂ ਫੇਰ ਭੱਜਣ ਦਾ ਕੋਈ ਫਾਇਦਾ ਨਹੀਂ।